ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਆਪਾਂ ਇੱਧਰ ਫਾਜ਼ਿਲਕਾ ਬੰਨੀ ਰਾਸ਼ਨ ਵੰਡਣ ਆਏ ਸੀ ਤੇ ਇੱਧਰ ਇੰਨਾ ਜ਼ਿਆਦਾ ਬੁਰਾ ਹਾਲ ਹੋ ਰਿਹਾ ਵੀ ਤੁਸੀਂ ਸੋਚ ਵੀ ਨਹੀਂ ਸਕਦੇ। ਇੰਨਾ ਲੋਟੂ ਟੋਲਾ ਗੱਲਾਂ ਹੀ ਛੱਡ, ਇੱਧਰ ਸਾਡੇ ਪੰਜ ਟਰਾਲੇ ਤਾਂ ਇੱਧਰ ਖੜੇ ਆ ਬਾਈ। ਤੇ ਆਪਣੇ ਭਰਾ ਨਾਲ ਜਿਹੜੇ ਸਾਰੇ ਵੀ ਇਹ ਕਹਿੰਦੇ ਵੀ ਯਾਰ ਚਲੋ ਇੱਧਰ ਆਪਾਂ ਜਿਹੜਾ ਹਰਾ ਸੀਗਾ ਵੀ ਤੁਸੀਂ ਇਸੇ 'ਚ ਹੀ ਲਾ ਲਓ, ਕਹਿੰਦਾ ਸਾਡੇ ਵਾਲਾ ਵੀ, ਕਿਉਂਕਿ ਕਹਿੰਦਾ ਸਾਡੇ ਤੋਂ ਤੁਸੀਂ ਤਾਂ ਉੱਧਰ ਗਏ ਸੀ ਬਾਈ, ਉੱਧਰ ਲੁੱਟਣ ਲੱਗ ਗਏ।
ਉਧਰ ਤਾਂ ਬਹੁਤ ਜ਼ਿਆਦਾ ਲੁੱਟਾ ਯਾਰ।
ਹਾਂ, ਅਸੀਂ ਇੱਧਰ ਦੇ ਕੇ ਆਏ, ਬਸ ਇੱਧਰ ਠੀਕ ਆ ਜੀ।
ਸਮਾਨ ਬਹੁਤ ਜ਼ਿਆਦਾ ਉਹਨਾਂ ਨੇ ਇਕੱਠਾ ਕਰੀ ਬੈਠੇ ਨੇ ਉੱਧਰ, ਉੱਧਰ ਜਾਣ ਦਾ ਫਾਇਦਾ।
ਬਾਈ ਕਹਿੰਦਾ ਧੱਕੇ ਨਾਲ ਖੋਹਣ ਲੱਗ ਗਏ ਯਾਰ, ਵੀ ਦੇਖ ਲਓ ਕਿੰਨੀ ਕਿੰਨੀ ਮਾੜੀ ਗੱਲ ਆ। ਇੱਧਰ ਆਪਣੇ ਸਾਰੇ ਟਰਾਲੇ ਖੜੇ ਨੇ, ਤੁਹਾਨੂੰ ਦਿਖਾ ਦਿੰਨੇ ਆਗੇ ਸਾਰੇ ਭਰਾ। ਮਾੜਾ ਜਿਹਾ ਬਾਈ ਆਇਓ, ਦਿਖਾਇਓ ਮਾੜਾ ਜਿਹਾ। ਆਹ ਭਰਾ ਸੀਗੇ ਫਰਮਾਹੀ ਤੋਂ ਨੇ, ਆਪਣੇ ਮਾਨਸਾ ਇਲਾਕੇ ਦੇ ਨੇ। ਤੇ ਬਾਈ ਕਹਿੰਦਾ ਯਾਰ ਧੱਕੇ ਨਾਲ ਖੋਹੰਦੇ ਨੇ, ਜਮਾਂ ਟਰੱਕ ਦੇ ਵਿੱਚੋਂ ਲਾਹੁਣ ਲੱਗ ਗਏ, ਟਰੱਕ ਦੇ ਵਿੱਚੋਂ ਵੀ ਯਾਰ ਕਿਤੇ ਨੇ ਗੱਟੇ ਲਾਹੁਣ ਲੱਗ ਗਏ। ਤੇ ਇੱਧਰ ਵੀ ਸਾਨੂੰ ਹੁਣ ਇੱਕ ਜਿਹੜਾ ਬੰਦਾ ਲਿਆਇਆ ਸੀ, ਇੱਧਰ ਵੀ ਸਾਨੂੰ ਬਹੁਤ ਗਲਤ, ਜਿੱਥੇ ਕਹਿੰਦਾ ਮੈਂ ਗਲਤ ਮੁੜਵਾਤਾ ਬਾਈ। ਇੱਥੇ ਆ ਕੇ ਸਾਰਾ ਰਾਹ ਖਤਮ ਹੋ ਗਿਆ। ਤੇ ਐਦੂੰ ਗਾਹਾਂ ਜਿਹੜਾ ਗਾ, ਉਹ ਉੱਥੇ ਬੰਨ੍ਹ ਹੈਗਾ ਸਾਹਮਣੇ ਬਾਈ, ਮਾੜਾ ਜਿਹਾ ਗਾਹਾਂ ਕੈਮਰਾ ਕਰਕੇ ਦਿਖਾ ਦੀ, ਸਾਹਮਣੇ ਉਹ ਉੱਥੇ ਬੰਨ੍ਹ ਹੈਗਾ। ਤੇ ਉੱਥੇ ਉਦੂੰ ਗਾਹਾਂ ਵਾਲੇ ਪਿੰਡਾਂ ਨੂੰ ਬਾਈ ਰਾਸ਼ਨ ਦੀ ਲੋੜ ਆ। ਇੱਧਰ ਜਿਹੜੇ ਜਿੱਥੇ ਅਸੀਂ ਖੜੇ ਆ, ਜਿੱਧਰ ਲਹਾ ਰਹੇ ਵੀ ਬੇਫਾਲਤੂ ਲਹਾ ਰਹੇ ਆ, ਇੱਧਰਲੇ ਪਿੰਡਾਂ ਨੂੰ ਰਾਸ਼ਨ ਦੀ ਕੋਈ ਲੋੜ ਨਹੀਂ ਹੈਗੀ 1% ਵੀ।
ਮਾਨਸਾ ਨੂੰ ਜਮਾਂ ਨਹੀਂ ਲੋੜ।
ਮਾਨਸਾ? ਮਾਨਸਾ ਪਿੰਡ ਆ ਬਾਈ ਇੱਥੇ ਇਹਨੂੰ ਜਾਂ ਇੱਥੇ ਕਾਮ ਵਾਲੀ ਵੀ ਜਿੱਥੇ ਵੀ ਯਾਰ ਬਈ। ਪਹਿਲਾਂ ਮੈਂ ਇੱਕ ਤੁਹਾਨੂੰ ਭਰਾਵਾਂ ਨੂੰ ਬੇਨਤੀ ਕਰਦਾ, ਕਿਉਂਕਿ ਲੋਟੂ ਟੋਲਾ ਇੰਨਾ ਹੋਇਆ ਪਿਆ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਜਿਹੜੇ ਵੀ ਭਰਾ ਰਹੇ ਆ, ਪਹਿਲਾਂ ਇੱਕ ਦਿਨ ਭਾਵੇਂ ਯਾਰ ਗੱਡੀ ਤੇ ਆ ਕੇ ਨਾ ਪਹਿਲਾਂ ਪਤਾ ਕਰ ਜਾਓ ਵੀ ਹਾਂ ਵੀ ਕਿੱਥੇ ਖਾਲਸਾ ਏਡ ਨਾਲ ਚਾਹੇ ਕਿਸੇ ਵੀ ਸੰਸਥਾ ਨਾਲ ਤੁਸੀਂ ਸੰਪਰਕ ਕਰ ਲਓ ਯਾਰ। ਆਹ ਸਾਥੋਂ ਗਲਤੀ ਇਹ ਹੋ ਗਈ ਵੀ ਹੋਰ ਬੰਦਾ ਵੀ ਇਹ ਗਲਤੀ ਨਾ ਕਰ ਸਕੇ। ਉਹ ਖੜੇ ਆ ਸਾਡੇ ਸਾਰਿਆਂ ਨੂੰ ਪੁੱਛ ਲਓ ਵੀ ਕਿੰਨੇ ਖੱਜਲ ਹੋ ਰਹੇ ਆ।
ਆ ਨੰਬਰ ਵੀ
ਹੁਣ ਐਡਾ ਵੱਡਾ ਟਰਾਲਾ ਬਾਈ, 15 ਫੁੱਟ ਦਾ, 15 ਫੁੱਟ ਦਾ ਟਰਾਲਾ ਹੈ, ਮੋੜਨਾ ਪਤਾ ਕਿੰਨਾ ਮੁਸ਼ਕਲ ਹੋਇਆ ਪਿਆ, ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ। ਆਹ ਸਾਡੇ ਭਰਾਵਾਂ ਨਾਲ ਆਇਓ ਬਈ, ਤੁਹਾਡੀ ਗੱਲ ਕਰਾਉਣੇ ਆ।
ਓ ਚੜੋ ਯਾਰ ਗੱਡੀ 'ਚ।
ਹਾਂਜੀ ਕੈਮਰੇ ਮੂਹਰੇ ਆ 2 ਮਿੰਟ ਬਾਈ, ਦੱਸੀ ਆਪਣਾ ਕੀ ਬਣਿਆ ਉਰੇ।
ਬਾਈ, ਬਹੁਤ ਬੁਰਾ ਹਾਲ ਹੈ ਵੀਰੇ ਯਾਰ।
ਬਹੁਤ ਧੱਕਾ ਹੋ ਰਿਹਾ ਬਾਈ ਬਿਨ ਗੱਲ ਤੋਂ ਨਾ, ਜਿਹੜੇ ਜਿਹੜੇ ਬੰਦਿਆਂ ਨੂੰ ਲੋੜ ਵੀ ਨਹੀਂ ਹੈਗੀ, ਉਹ ਵੀ ਲੋਟੂ ਟੋਲਾ ਬਿਨ ਗੱਲ ਤੋਂ ਲਾਹ ਕੇ ਲਈ ਜਾਂਦਾ।
ਬਿਨ ਗੱਲ ਤੋਂ ਸਮਾਨ ਲਾਹ ਲਾਹ ਲਿਜਾਈ ਜਾਂਦੇ ਆ ਬਈ।
ਆ ਹੁਣ ਐਡਾ ਟਰਾਲਾ ਤੁਸੀਂ ਐ ਦੇਖੋ ਬਈ ਕਿੰਨਾ ਔਖਾ ਮੋੜਿਆ, ਕਿੱਥੋਂ ਮੋੜਿਆ, ਖੇਤ ਨੇ ਇੱਥੇ, ਖੇਤਾਂ ਦੇ ਵਿੱਚ ਲਿਆ ਕੇ ਖੜਾਤਾ ਲੈ।
ਬਾਈ, ਇੱਥੇ ਕੁਝ ਵੀ ਨਹੀਂ ਬਈ, ਨਾ ਪ੍ਰਸ਼ਾਸਨ ਦਾ ਸਾਥ ਆ ਕੋਈ, ਕਿਸੇ ਦਾ ਵੀ ਕੋਈ ਸਾਥ ਨਹੀਂ ਹੈਗਾ ਬਈ।
ਪਹਿਲਾਂ ਉਧਰ ਲੈ ਕੇ ਜਾਂਦੇ ਸੀ ਪਹਿਲਾਂ ਉਧਰ ਲੈ ਕੇ ਜਾਂਦੇ ਵੀ ਉੱਥੇ ਲਾ ਦੋ, ਇੱਧਰ ਕੋਈ ਪਾਣੀ ਦੀ ਮਾਰ ਨਹੀਂ ਲੈ, ਇੱਧਰ ਤਾਂ ਤੁਪਕਾ ਵੀ ਪਾਣੀ ਦਾ ਨਹੀਂ ਬਾਈ ਇੱਕ। ਜਿੱਧਰਲੇ ਪਾਸੇ ਇੱਧਰ ਏਰੀਆ ਰਾਸ਼ਨ ਲਹਾ ਰਿਹਾ, ਜਿੱਧਰ ਮਾਰ ਹੀ ਨਹੀਂ ਹੈਗੀ ਉਧਰ ਕੀ ਫਾਇਦਾ ਬਾਈ, ਐਵੇਂ ਜਾਂਦਾ।
ਚਲੋ ਇੱਧਰ ਬਾਈ ਖੋ ਖੋ ਲੈ ਜਾਈ ਜਾਂਦੇ ਆ ਸਮਾਨ ਯਾਰ।
ਤੇ ਸਾਰੇ ਭਰਾਵਾਂ
ਇੱਧਰ ਦਰਿਆ 'ਚ ਅੱਗੇ, ਦਰਿਆ ਤੋਂ ਅੱਗੇ ਪਿੰਡ ਨੇ ਜਿਹੜੇ ਪਾਕਿਸਤਾਨ ਵਾਲੀ ਸਾਈਡ ਬਈ, ਉਧਰ ਬਹੁਤ ਨੁਕਸਾਨ ਹੈਗਾ। ਉਧਰ ਕੋਈ ਮਤਲਬ ਕਿ ਕੋਈ ਬੋਟ ਦਾ ਪ੍ਰਬੰਧ ਨਹੀਂ।
ਉਧਰ ਕੋਈ ਬੋਟ, ਸਭ ਤੋਂ ਯਾਰ ਜਿਹੜੀ ਵੱਡੀ ਗੱਲ ਆ,
ਕਿਵੇਂ ਅਸੀਂ ਯਾਰ ਕਿਸੇ ਨੂੰ ਸਮਝਾ ਭਜਾਈਏ, ਕੀ ਕਰੀਏ?
ਸਭ ਤੋਂ ਵੱਡੀ ਗੱਲ ਜਿਹੜੀ ਆ ਬਈ ਬੋਟ ਨਹੀਂ ਹੈਗੀ ਉਰੇ, ਠੀਕ ਹੈ ਜੀ, ਪਹੁੰਚਾਉਣ ਵਾਲੀ।
ਇੱਕ ਹੁਣ ਉਧਰਲਾ ਸਰਪੰਚ ਆਇਆ ਸੀ ਬਈ,
ਉੱਥੇ ਉਹ ਕਾਮ ਵਾਲੀ ਉੱਥੇ ਜਿੱਥੇ ਬਈ ਪੁਲ ਹੈਗਾ, ਉੱਥੇ ਬੋਟ ਆ ਗਈ ਇੱਕ, ਠੀਕ ਆ। ਉਹ ਕਹਿੰਦੇ ਵੀ 70 ਕੁਇੰਟਲ ਅਸੀਂ ਨਿੱਤ ਦਾ ਪਹੁੰਚਾਉਣਾ ਹੁੰਦਾ ਬਾਈ। 70 ਕੁਇੰਟਲ ਕੀ ਕਿੱਡੀ ਕੁ ਆ 70 ਕੁਇੰਟਲ? ਤੁਸੀਂ ਐਂ ਦੇਖੋ ਵੀ ਅਸੀਂ ਮੈਨੂੰ ਲੱਗਦਾ ਵੀ ਘੱਟੋ ਘੱਟ ਸਾਡੇ ਕੋਲੇ ਹੋਊਗਾ 300-350 ਕੁਇੰਟਲ ਮਾਲ, ਕਹੋ ਸਾਡੇ ਕੋਲੇ 5-6 ਟਰਾਲੇ ਨੇ। ਤੁਸੀਂ ਐਂ ਦੇਖ ਲਓ ਵੀ ਹੁਣ ਕਿੰਨਾ ਕੁ ਵੰਡੀ ਜਾਣਗੇ ਉਹ, ਉਹਦੇ ਕਰਕੇ ਬੁਰਾ ਹਾਲ ਹੋਇਆ ਪਿਆ ਹੈਗਾ।
ਵੀਰੇ
ਤੇ ਸਾਰੇ ਭਰਾਵਾਂ ਨੂੰ ਮੇਰੀ ਬੇਨਤੀ ਆ ਵੀ ਜਿਹੜੇ ਵੀ ਇੱਧਰ ਆ ਰਹੇ ਆ ਬਾਈ ਫਾਜ਼ਿਲਕਾ ਵਾਲੀ ਸਾਈਡ, ਉਹ ਪਹਿਲਾਂ ਸੋਚ ਸਮਝ ਕੇ ਆਇਓ।
ਮੋਬਾਈਲ ਫੜੀ, ਜਾਣਾ ਵੀਰੇ ਫਰਮਾਈ।
ਤੇ ਪਹਿਲਾਂ ਨਾਲੇ ਬਈ ਤੁਸੀਂ ਮੂਹਰੇ ਪਹਿਲਾਂ ਤਾਂ ਪ੍ਰਬੰਧ ਕਰਕੇ ਲੈ ਕੇ ਜਾਇਓ, ਪ੍ਰਬੰਧ ਕਰਿਓ ਪੂਰਾ ਆ ਕੇ ਵੀ ਦੇਖ ਲਓ ਆ ਕੇ।
ਤੋਰ ਲੈ ਟਰੈਕਟਰ, ਮੈਂ ਗਾਂਹ ਪਿਛਲੇ ਟਰੈਕਟਰ ਤੇ ਚੜ ਜੂੰਗਾ।
ਆਹ ਦੇਖੋ ਹੁਣ ਟਰੈਕਟਰ ਬਈ ਆਪਣੇ ਭਰਾ ਨਾਲ ਦੀ ਨਾਲ ਮੋੜੀ ਜਾਂਦੇ ਨੇ। ਤੇ ਆ ਫੋਨ ਫੜੀ ਇੱਕ ਮਿੰਟ। ਆ ਆਪਣੇ ਭਰਾ ਟਰੈਕਟਰ ਨਾਲ ਨਾਲ ਮੋੜੀ ਜਾਂਦੇ ਨੇ। ਉਹ ਦੇਖ ਲਓ ਵੀ ਐਨੇ ਜਿਹੜੇ ਆਪਣੇ ਨਾਲ ਇਹ ਵੀ ਨਹੀਂ ਹੈਗਾ ਵੀ ਆਪਣੇ ਨਾਲ ਸਾਰੇ ਜਿਹੜੇ ਪ੍ਰਧਾਨ ਵਰਗੇ ਪਿੰਡ ਦੇ ਪਹੁੰਚੇ ਹੋਏ ਸੀਗੇ, ਉਹ ਟਰੈਕਟਰ ਲਈ ਜਾਂਦੇ ਪ੍ਰਧਾਨ ਵਰਗੇ, ਤੇ ਇੱਥੇ ਇੰਨਾ ਬੁਰਾ ਹਾਲ ਕਰ ਰੱਖਿਆ ਯਾਰ ਇਹਨਾਂ ਨੇ, ਲੁੱਟ ਮਚਾ ਰੱਖੀ ਹੈਗੀ। ਗੱਲਾਂ ਹੀ ਛੱਡ ਦਿਓ ਤੁਸੀਂ, ਇੰਨਾ ਸਾਨੂੰ ਦੁਖੀ ਕੀਤਾ ਜਾਣ ਕੇ ਬਿਨਾਂ ਗੱਲ ਤੋਂ। ਇੱਥੇ ਅਸੀਂ ਕਿੱਥੇ ਆ ਕੇ ਦੁਖੀ ਹੋਏ ਤੁਸੀਂ ਐਂ ਦੇਖ ਲਓ। ਇੱਧਰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਬਈ ਯਾਰ। ਜੇ ਤੁਸੀਂ ਜਾਣੇ ਆਉਣੇ ਹੀ ਆ ਤੇ ਪਹਿਲਾਂ 2 ਦਿਨ ਬਈ ਪੁੱਛ ਕੇ ਆਓ, ਪਹਿਲਾਂ ਪਤਾ ਕਰੋ ਸਾਰਾ ਕੁਝ ਵੀ ਹਾਂ ਵੀ ਕਿੱਥੇ ਲੋੜ ਹੈ, ਕਿੱਥੇ ਨਹੀਂ ਲੋੜ ਹੈਗੀ। ਪਰ ਇੱਥੇ ਜਿੱਥੇ ਸਾਨੂੰ ਲੱਗ ਰਿਹਾ ਇੱਥੇ ਕੋਈ ਲੋੜ ਨਹੀਂ। ਗਾਹਾਂ ਬਾਈ ਜਿੱਥੇ ਲੋੜ ਹੈਗੀ ਉੱਥੇ ਰਾਸ਼ਨ ਪਹੁੰਚ ਨਹੀਂ ਰਿਹਾ, ਨਾ ਹੀ ਪਹੁੰਚਾਇਆ ਜਾ ਸਕਦਾ ਕਿਸੇ ਲੋੜ ਦਾ, ਕਿਉਂਕਿ ਬਾਈ ਬੋਟ ਇੱਕ ਹੈਗੀ, ਇੱਕ ਕਿਸ਼ਤੀ ਨਾਲ ਕੀ ਹੋ ਜਾਊਗਾ? ਇੱਕ ਕਿਸ਼ਤੀ ਨਾਲ ਕੁਝ ਵੀ ਨਹੀਂ ਹੋ ਸਕਦਾ। ਪਿੰਡੋਂ ਤਾਂ ਬਾਈ ਸਾਰੇ ਜਣੇ ਰਾਏ ਕਰਕੇ ਆਏ ਸੀ ਵੀ ਅਸੀਂ ਵੰਡੀਏ ਸਾਰੇ ਉਹਨੂੰ। ਤੁਸੀਂ ਐਂ ਵੀ ਦੇਖ ਲਓ, ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ ਵੀ ਟਰੈਕਟਰ ਤੇ ਪ੍ਰਧਾਨ ਸਾਹਿਬ ਆਪ ਸਾਡੇ ਨਾਲ ਬੈਠੇ ਆ, ਤੇ ਪਿਛਲੀ ਟਰਾਲੀ ਦੇ ਵਿੱਚ ਤੁਸੀਂ ਐਂ ਦੇਖ ਲਓ ਬਾਈ ਯਾਰ ਵੀ ਜਿਹੜਿਆਂ ਨੇ ਮਤਲਬ ਕਦੇ ਭਰਾਵਾਂ ਨੇ ਕਦੇ ਕੰਮ ਕੀਤਾ ਵੀ ਨਹੀਂ ਹੋਣਾ ਤੇ ਉਹ ਵੀ ਐਂ ਕਹਿੰਦੇ ਸੀ ਵੀ ਅਸੀਂ ਯਾਰ ਵੀ ਕੋਈ ਨਾ ਕੋਈ ਯੋਗਦਾਨ ਪਾਈਏ। ਪਰ ਤੁਸੀਂ ਐਂ ਦੇਖ ਲਓ ਵੀ ਕਿੰਨਾ ਜ਼ਿਆਦਾ ਧੱਕਾ ਹੋ ਰਿਹਾ ਹੈਗਾ। ਆਹ ਤੁਸੀਂ ਦੇਖ ਲਓ, ਟਰਾਲੀ ਦੇ ਵਿੱਚ ਸਾਰੇ ਬਜ਼ੁਰਗ ਬੰਦੇ ਨੇ। ਇੱਥੋਂ ਕਿੱਥੋਂ ਟਰਾਲੀਆਂ ਮੋੜੀਆਂ ਨੇ ਕਿ ਕਿੱਥੇ ਲਿਆ ਕੇ ਸਾਨੂੰ ਖੜਾਤਾ ਵੀ ਜਿੱਥੇ ਕੋਈ ਚੀਜ਼ ਦੀ ਲੋੜ ਵੀ ਹੈ ਨਹੀਂ। ਇੱਧਰ ਕਿੱਧਰ ਨਹੀਂ?
ਮੀਡੀਆ ਨੇ।
ਹਾਂ।
ਖੜਾਇਆ ਮੀਡੀਆ ਨੇ ਇਹ।
ਤੁਸੀਂ ਐਂ ਵੀ ਯਾਰ ਜੇ ਤੁਸੀਂ ਮੀਡੀਆ ਵਾਲਿਆਂ ਨੂੰ ਤੁਹਾਨੂੰ ਕਹਿਣਾ ਵੀ ਯਾਰ ਸਹੀ ਜਾਣਕਾਰੀ ਤਾਂ ਦਿਓ ਜੇ ਦੇਣੀ ਆ। ਪ੍ਰਧਾਨ ਜੀ ਐਂ ਦੱਸੋ ਵੀ ਕਿੰਨੇ ਕੁ ਤੰਗ ਹੋ ਰਹੇ ਆਪਾਂ?
ਭਾਈ ਪੂਰੇ ਔਖੇ ਆ ਯਾਰ।
ਬਿਨਾਂ ਗੱਲ ਤੋਂ ਤੜਕੇ ਦੇ ਤੁਰੇ ਫਿਰਦੇ ਆ।
ਕੇਸਰੀ ਮੀਡੀਆ ਨੇ ਸਾਨੂੰ ਇੱਥੇ ਖੜਾਇਆ ਹੈਗਾ, ਨਜਾਇਜ਼ ਕੰਮ ਕਰ ਰਹੇ ਨੇ ਮੀਡੀਆ ਇੱਥੇ।
ਬਾਈ ਇਹ ਧੱਕਾ ਸਭ ਤੋਂ ਵੱਡਾ ਜਿਹੜਾ ਇੱਥੇ ਕੋਈ ਉਹ ਮੈਨੂੰ ਉਹ ਕੇਸਰੀ ਮੀਡੀਆ ਵਾਲਾ ਵੀ ਨਹੀਂ ਲੱਗਦਾ, ਕਿਸੇ ਉਹੀ ਚੈਨਲ ਆ ਉਹਦਾ ਆਪਦਾ, ਕੋਈ ਉਹਦਾ ਕੇਸਰੀ ਕੂਸਰੀ ਮੀਡੀਆ ਵਾਲਾ ਨਹੀਂ ਹੈਗਾ ਕੋਈ ਬਈ, ਉਹ ਵੀ ਆਪਦਾ ਕੋਈ ਬਣਾ ਰੱਖਿਆ। ਤੁਹਾਨੂੰ ਪਤਾ ਹੀ ਅੱਜ ਡੁਪਲੀਕੇਟ ਕੰਮ ਬਥੇਰਾ ਸਭ ਕੁਝ ਚੱਲੀ ਜਾਂਦਾ। ਤੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਪ੍ਰਧਾਨ ਵਰਗੇ ਬੈਠੇ ਨੇ, ਪ੍ਰਧਾਨ ਜੀ ਸੱਚੀ ਗੱਲ ਦੱਸ ਦੇ ਵੀ ਕਿੰਨੇ ਕੁ ਦੁਖੀ ਹੋਏ ਆ।
ਬਹੁਤ ਦੁਖੀ
ਤੇ ਆਪਾਂ ਤਾਂ ਹਾਲੇ ਤੱਕ ਵੀ ਅਸੀਂ ਕਹਿੰਦੇ 1 ਕਿਲੋ ਚੀਜ਼ ਵੀ ਨਹੀਂ ਹੱਥ ਵੰਡੀ ਗਈ। ਅਸੀਂ ਸੋਚ ਕੇ ਆਏ ਸੀ ਵੀ ਸਾਰਾ ਅਸੀਂ ਰਾਸ਼ਨ ਵੰਡਾਂਗੇ ਜਿਹੜਾ ਲੈ ਆਏ ਆ, 300-400 ਕੁਆਂਟਲ ਰਾਸ਼ਨ ਲੈ ਕੇ ਆਏ ਅਸੀਂ ਵੀ ਅਸੀਂ ਵੰਡਾਂਗੇ, ਪਰ ਮੈਨੂੰ ਲੱਗਦਾ ਸਾਥੋਂ ਅਸੀਂ ਹਾਲੇ ਇੱਕ ਤੱਕ ਕਿਲੋ ਚੀਜ਼ ਵੀ ਨਹੀਂ ਵੰਡੀ ਹੈਗੀ। ਤੇ ਔਖੇ ਇੰਨੇ ਹੋ ਗਏ ਸਾਰੇ ਵੀ ਗੱਲਾਂ ਹੀ ਛੱਡ ਦਿਓ। ਇੱਥੇ ਉਹ ਸਾਹਮਣੇ ਬੰਨ੍ਹ ਹੈਗਾ, ਜਿੱਥੇ ਉਹ ਸਾਹਮਣੇ ਝਾਤ ਮਾਰੀ ਹੈ, ਉਦੋਂ ਗਾਹਾਂ ਸਾਰਾ ਕੁਝ ਡੁੱਬਿਆ ਪਿਆ ਹੈਗਾ। ਉਦੋਂ ਮੈਨੂੰ ਐਂ ਵੀ ਲੱਗਦਾ ਪ੍ਰਧਾਨ ਜੀ ਵੀ ਘਰਾਂ ਦੇ ਵਿੱਚ ਕੋਈ ਟਾਵਾਂ ਬੰਦੇ ਹੀ ਹੋਊਗਾ, ਜੇ ਕੋਈ ਹੋਰ ਨੇ ਹੋਣਾ ਵੀ ਨਹੀਂ, ਕਿਉਂਕਿ 10-10 ਫੁੱਟ ਪਾਣੀ ਹੈ ਬਈ, ਬਹੁਤ ਉੱਚਾ ਉੱਚਾ ਪਾਣੀ ਹੈ, ਜਿੰਨਾ ਵੀ ਆਪਾਂ ਕਹਿ ਦਈਏ ਹੱਦ ਤੋਂ ਜ਼ਿਆਦਾ ਪਾਣੀ ਫਿਰਦਾ ਉੱਥੇ। ਤੇ ਦੁਖੀ ਇੰਨਾ ਹੋ ਰਿਹਾ ਸਾਰੇ ਜਾਣੇ, ਗੱਲਾਂ ਹੀ ਛੱਡ ਦੇ। ਤੇ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਬਾਈ ਮੇਰੀ ਯਾਰ, ਇਹ ਰਿਕੁਐਸਟ ਮੰਨਿਓ। ਤੇ ਅੱਜ 4 ਸਤੰਬਰ ਦੀ ਹੈ ਬਾਈ ਇਹ ਵੀਡੀਓ, ਤੇ ਵੀ ਬਹੁਤ ਜ਼ਿਆਦਾ ਅਸੀਂ ਤਾਂ ਬਹੁਤ ਜ਼ਿਆਦਾ ਦੁਖੀ ਹੋ ਰਹੇ ਆ। ਯਾਰ ਤੁਸੀਂ ਦਿਖਾ ਲਏ ਮੁੜੇ ਵੀ ਨਹੀਂ ਟਰਾਲੇ ਬਾਈ ਯਾਰ, ਉਧਰ ਮੂਹਰੇ ਵੀ ਚੀਜ਼ਾਂ ਆਈਆਂ ਖੜੀਆਂ ਨੇ, ਪਤਾ ਨਹੀਂ ਹਲੇ ਕੀ ਬਣੂਗਾ, ਗਾਹਾਂ ਜਾ ਕੇ ਦੇਖਦੇ ਹਾਂ। ਹਲੇ ਇਦੋਂ ਬਾਅਦ ਗਾਹਾਂ ਦਾ ਸਾਡਾ ਪ੍ਰਬੰਧ ਵੀ ਨਹੀਂ ਮੂਹਰੇ ਵੀ ਕੀ ਬਣੂਗਾ। ਤੇ ਗਾਹਾਂ ਚੱਲਦੇ ਆ ਤੇ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਜੇ ਅਸੀਂ ਦੇਖਦੇ ਵੀ ਅਸੀਂ ਗਾਹਾਂ ਹੁਣ ਕਿੱਧਰ ਚੱਲਦੇ ਆ ਤੇ ਤੁਹਾਨੂੰ ਨਾਲ ਨਾਲ ਅਪਡੇਟ ਆਪਾਂ ਦਿੰਦੇ ਰਹਾਂਗੇ। ਬਹੁਤ ਗਲਤ ਕੰਮ ਵੀ ਹੋ ਰਿਹਾ, ਸਹੀ ਵੀ ਬਹੁਤ ਹੋ ਰਿਹਾ ਤੇ ਗਲਤ ਵੀ ਬਹੁਤ ਹੋ ਰਿਹਾ। ਤੇ ਸਾਰਿਆਂ ਨੂੰ ਬੇਨਤੀ ਆ ਬਾਈ ਵੀ ਜੇ ਕੋਈ ਆ ਰਿਹਾ ਤਾਂ ਪਹਿਲਾਂ ਪਤਾ ਕਰਕੇ ਸਾਰਾ ਕੁਝ ਮੂਹਰੇ ਪਤਾ ਕਰੋ, ਫੇਰ ਇੱਥੇ ਆਓ, ਫੇਰ ਆਪਾਂ ਆ ਕੇ ਪਹਿਲਾਂ ਜਾਇਜ਼ਾ ਲਓ ਸਾਰੀ ਥਾਂ ਦਾ, ਫੇਰ ਆ ਕੇ ਬਾਈ ਆਪਾਂ ਵੰਡੋ।
ਕਰ ਰਹੇ ਆ, ਜ਼ੀਰੋ ਗਰਾਊਂਡ ਰਿਪੋਰਟ ਕਰ ਰਹੇ ਆ।
ਧੰਨਵਾਦ। ਆ ਗੁਰਪਿਆਰ ਜਿਹੜਾ ਹਰ ਵੀਡੀਓ ਦੇ ਵਿੱਚ ਤੁਹਾਨੂੰ ਵਧੀਆ ਹੁੰਦਾ ਇਹਨਾਂ। ਬਾਈ ਤੁਸੀਂ ਐਂ ਦੱਸ, ਸੱਚੀ ਗੱਲ ਦੱਸ ਦਿਓ, ਗੁਰਪਿਆਰ ਕਿੰਨੇ ਕੁ ਔਖੇ ਹੋਏ? ਵੰਡਿਆ ਹਲੇ ਪਾਈਆ ਚੀਜ਼ ਨਹੀਂ ਹੈਗੀ ਤੇ ਔਖੇ ਨੂੰ ਪਹਿਲਾਂ ਇੰਨੇ ਕਰਾ ਤੇ ਗੱਲਾਂ ਹੀ ਛੱਡ ਵੀ ਜਿੱਥੇ ਲੋੜ ਨਹੀਂ ਸੀ ਉੱਥੇ ਉਹੀ ਲਿਆ ਕੇ ਖੜਾਤਾ। ਆ ਇੱਥੇ ਕੋਈ ਨਾ ਮੁੜਨ ਨੂੰ ਥਾਂ, ਨਾ ਖੜਨ ਨੂੰ ਥਾਂ ਗਾ, ਉੱਥੇ ਆ ਕੇ ਖੜੇ ਪਏ ਜਿੱਥੇ ਕੋਈ ਚੀਜ਼ ਦੀ ਲੋੜ ਵੀ ਹੈ ਨਹੀਂ ਸੀ। ਤੇ ਮੈਂ ਕਹੇ ਤੁਹਾਨੂੰ ਇਹ ਗੱਲ ਕਹਿਣਾ ਵੀ ਬਾਈ ਬਣ ਕੇ ਯਾਰ ਜਿੱਥੇ ਲੋੜ ਆ ਉੱਥੇ ਲੈ ਕੇ ਜਾਓ। ਪਹਿਲਾਂ ਆਪਦਾ ਗੱਡੀ ਤੇ ਆ ਕੇ ਪਤਾ ਕਰਕੇ ਜਾਓ ਵੀ ਕਿੱਥੇ ਚੀਜ਼ ਦੀ ਲੋੜ ਹੈ। ਪਹਿਲਾਂ ਇੱਥੇ ਜਿਹੜੀਆਂ ਭਾਵੇਂ ਕੋਈ ਵੀ ਸੰਸਥਾ ਕੰਮ ਕਰ ਰਹੀ ਹੈ ਉਹਨਾਂ ਨਾਲ ਸੰਪਰਕ ਕਰੋ, ਚਾਹੇ ਆਪ ਪਹਿਲਾਂ ਇੱਕ ਗੱਡੀ ਲਿਆ ਕੇ, ਚਾਹੇ ਮੋਟਰਸਾਈਕਲ ਤੇ ਆ ਕੇ ਯਾਰ ਪਹਿਲਾਂ ਆ ਕੇ ਇੱਥੇ ਪਤਾ ਕਰਕੇ ਜਾਓ। ਹੁਣ ਸੱਤ ਟਰਾਲੇ ਨੇ, ਸੱਤ ਟਰਾਲਿਆਂ ਦੇ ਵਿੱਚ 400-500 ਕੁਆਂਟਲ ਮਾਲ ਹੈ ਬਈ। ਉਹ ਵੰਡਣਾ ਇੱਕ ਇਹ ਕਹਿੰਦੇ ਮੈਨੂੰ ਹੁਣ ਭਰਾਵਾਂ ਨੂੰ ਅਸੀਂ ਜਦੋਂ ਪੁੱਛਿਆ ਉੱਥੇ, ਉਹ ਕਹਿੰਦੇ ਵੀ ਬਈ 70 ਕੁਆਂਟਲ ਕਿਸ਼ਤੀ ਰੋਜ਼ ਤਾਂ ਬਣਦੀ ਹੈ ਬਸ, ਜਿੰਨੇ ਇੱਧਰ ਪਿੰਡ ਨੇ 70 ਕੁਆਂਟਲ ਕਪੈਸਿਟੀ ਹੈ। ਉਹ ਕਹਿੰਦੇ 70 ਕੁਆਂਟਲ ਹੀ ਵੰਡ ਸਕਦੇ ਹਾਂ ਅਸੀਂ, ਮਸਾਂ ਬਣਦੀ ਆ ਉੱਥੇ ਕਿਸ਼ਤੀ। ਉਹਨਾਂ ਕੋਲ ਇੱਕੋ ਹੀ ਕਿਸ਼ਤੀ ਹੈ, ਕਹਿੰਦੇ 70 ਕੁਆਂਟਲ ਮਸਾਂ ਵੰਡ ਸਕਦੇ ਆ। ਤੇ ਤੁਸੀਂ ਦੇਖੋ ਕਿੰਨੇ ਸਾਰੇ ਔਖੇ ਹੁੰਦੇ ਫਿਰਦੇ ਨੇ। ਵੰਡਣ ਦਾ ਐਵੇਂ ਆਏ ਸੀ ਵੀ ਯਾਰ ਕੁਝ ਚਲੋ ਭਲਾ ਕਰਾਂਗੇ, ਪੰਜਾਬ ਦੇ ਨਾਲ ਖੜਾਂਗੇ, ਪਰ ਔਖੇ ਬਾਹਲੇ ਜ਼ਿਆਦਾ ਹੁੰਦੇ ਫਿਰਦੇ ਆ। ਤੇ ਸਾਰਿਆਂ ਨੂੰ ਬੇਨਤੀ ਆ ਬਾਈ ਬਣ ਕੇ ਮਾੜਾ ਦੇਖ ਕੇ ਆਇਓ ਯਾਰ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਸਾਰੇ ਜਣੇ ਬਹੁਤ ਔਖੇ ਹੋਏ ਫਿਰਦੇ ਆ। ਪਹਿਲਾਂ ਟਰੱਕ ਇੱਥੋਂ ਮਸਾਂ ਮੋੜਿਆ। ਤੇ ਬੇਨਤੀ ਆਪਣੀ, ਬੇਨਤੀ ਨੂੰ ਕਬੂਲ ਸਾਰੇ ਜਣੇ ਜ਼ਰੂਰ ਕਰਿਓ ਬਾਈ, ਇੱਥੇ ਮਾੜਾ ਦੇਖ ਕੇ ਆਇਓ। ਤੇ ਇੱਕ ਫੋਟੋ ਖਿੱਚ ਦੇ। ਆ ਮੁਲਾਜ਼ਮਾਂ ਨੇ ਬਾਈ ਆਪਣਾ ਇੰਤਜ਼ਾਮ ਕਰਕੇ ਦਿੱਤਾ ਆ ਭਰਾ ਨੇ, ਤੇ ਇਹਨਾਂ ਦਾ ਧੰਨਵਾਦ ਆ ਬਹੁਤ। ਆ ਬਾਈਆਂ ਨੇ ਆਪਣਾ, ਇਹਨਾਂ ਨੇ ਆਪਣਾ ਹੀ ਪ੍ਰਬੰਧ ਕਰਕੇ ਦਿੱਤਾ ਉਰੇ। ਉਹਨੇ ਆਪਣੀ ਹੋਰ ਕਿਸੇ ਨੇ ਮਦਦ ਨਹੀਂ ਕੀਤੀ, ਇੱਕ ਆਹ ਭਰਾ ਗਾ ਤੇ ਉਹ ਬਾਈ ਪੁਲਿਸ ਮੁਲਾਜ਼ਮ ਆਪਣਾ ਸਿੱਖ ਸਰਦਾਰ ਜਾਣਦਾ ਸੀ ਇਹਨਾਂ ਨੂੰ। ਤੇ ਇਹਨੇ ਕਹਿੰਦਾ ਮੈਂ ਤੁਹਾਡਾ ਪ੍ਰਬੰਧ ਕਰਕੇ ਦਊਂ ਤੁਹਾਡਾ ਸਾਰਾ ਰੋਟੀ ਟੁੱਕ ਦਾ, ਵੀ ਇੱਧਰ ਵੀ ਤੁਸੀਂ ਸੇਵਾ ਲੈ ਕੇ ਆਏ ਹੋਵੋਗੇ। ਤੇ ਬਹੁਤ ਭਰਾ ਦਾ ਬਹੁਤ ਬਹੁਤ ਧੰਨਵਾਦ ਆ ਵੀ ਜਿਹਨੇ ਯਾਰ ਚਾਹ ਪਾਣੀ ਘਰੋਂ ਆਪਦੇ ਸਪੈਸ਼ਲ ਚਾਹ ਬਣਾ ਕੇ ਇਹਨੇ ਬਾਈ ਨੇ ਨਾਲ ਬਿਸਕੁਟ ਲਿਆ ਕੇ ਸਾਰਾ ਕੁਝ ਉਹ ਕਰਿਆ। ਵੀ ਕਹਿੰਦਾ ਵੀ ਯਾਰ ਗਾਹਾਂ ਤੁਸੀਂ ਤੁਹਾਨੂੰ ਕੱਲੇ ਕੱਲੇ ਘਰ ਤੱਕ ਨਾ ਰਾਸ਼ਨ ਆਪਾਂ ਪਹੁੰਚਵਾ ਕੇ ਆਵਾਂਗੇ, ਨਾਲ ਚੱਲਾਂਗੇ ਤੁਹਾਡੇ। ਤੇ ਆਪਣੇ ਸਾਰੇ ਭਰਾ ਨਾਲ ਖੜੇ ਨੇ। ਤੇ ਉਹ ਟੱਕਰੇ ਸੀ ਮੁੰਡੇ, ਆਹ ਮੁੰਡੇ ਨਾਭੇ ਵਾਲੇ ਆ। ਇਹ ਮੁੰਡਿਆਂ ਨੇ ਕਹਿੰਦਾ ਅੱਜ ਬਹੁਤ ਦਾਨ ਕੀਤਾਗਾ, 2 ਦਿਨ ਹੋ ਗਏ ਦਾਨ ਕਰੀ ਜਾਂਦਿਆਂ ਨੂੰ। ਆਉਣਾ ਨਹੀਂ ਇੱਧਰ?
ਜਮਾਂ ਫਾਇਦਾ ਹੀ ਨਹੀਂ ਵੀਰੇ ਆਉਣ ਦਾ।
ਆਪਾਂ ਇਸ ਟਾਈਮ ਫਾਜ਼ਿਲਕਾ ਖੜੇ ਸੀ ਤੇ ਬਾਈ ਕਹਿੰਦੇ ਰੱਜੇ ਹੋਏ ਨੇ, ਧੱਕੇ ਨਾਲ ਧੱਕੇ ਨਾਲ ਗੱਠਾਂ ਖੋਹੰਦੇ ਨੇ। ਉਹ ਭਾਵੇਂ ਕੁਆਟਰ ਦੀ ਗੱਠ ਵੀ ਚੱਕ ਕੇ ਲੈ ਜਾਂਦੇ, ਦੇਖੋ ਊਂ ਮਰੇ ਜੇ ਨੇ ਨਾ ਸਾਰੇ।
ਬਰੀਡ ਗਲਤ ਆ ਬਾਈ।
ਬਰੀਡ ਗਲਤ ਆ ਇਹ, ਬਰੀਡ ਗਲਤ ਆ ਕਹਿੰਦਾ ਇਹਦਾ। ਮੁੜ ਕੇ ਤਾਂ ਨਹੀਂ ਆਉਂਦੇ ਇੱਧਰ? ਮੁੜ ਕੇ ਫਾਜ਼ਿਲਕਾ ਸਾਈਡ ਤਾਂ ਨਹੀਂ ਆਉਂਦਾ ਮੁੜ ਕੇ? ਆਉਂਦਾ ਤਾਂ ਨਹੀਂ? ਹੈਂ? ਹੱਥ ਜੋੜਤੇ ਸਾਰਿਆਂ ਨੇ, ਕਹਿੰਦੇ ਮੁੜ ਕੇ ਨਹੀਂ ਆਉਂਦੇ ਯਾਰ।
ਕੋਈ ਫਾਇਦਾ ਨਹੀਂ ਬਾਈ।
ਹਾਂ।
ਉੱਧਰ ਅੰਮ੍ਰਿਤਸਰ ਕੰਨੀ ਜਾਓ, ਆਪਣੇ ਬੰਦੇ ਨੇ ਸਾਰੇ ਉੱਧਰ, ਠੀਕ ਆ।
ਆ ਭਰਾ ਆਪਣੀ ਵੀਡੀਓ ਦੇਖਦੇ ਸੀਗੇ ਤੇ ਇਹਨੇ ਮੈਨੂੰ ਪਛਾਣ ਲਿਆ, ਖੜ ਗਏ ਇੱਥੇ। ਐਂ ਤੈਨੂੰ ਪਤਾ ਜਦੋਂ ਪੰਜਾਬੀ ਆਪਾਂ ਨੂੰ ਮਿਲ ਜਾਂਦੇ ਨੇ ਫਿਰ ਉੱਥੇ ਰੌਣਕਾਂ ਹੀ ਲਾ ਦਿੰਦੇ ਨੇ। ਇਹਨਾਂ ਨੇ ਆ ਕੇ ਰੌਣਕਾਂ ਲਾ ਦਿਆ। ਮਤਲਬ ਘੰਟਾ ਤਾਂ ਹੋ ਗਿਆ ਖੜੇ ਨੂੰ, ਵੱਧ ਸ਼ੱਕ ਹੋ ਗਿਆ ਉਹ। ਘੰਟਾ ਹੋ ਗਿਆ ਇਹਨੂੰ ਖੜੇ ਨੂੰ, ਗੱਲਾਂ ਮਾਰੀ ਜਾਂਦੇ ਨੂੰ। ਤੇ ਇਹ ਵੀ ਬਾਈ ਇੱਥੇ ਟੱਕਰੇ, ਗਾਹਾਂ ਚੱਲ ਕੇ ਦੇਖਦੇ ਆ ਫਾਊਂਡੇਸ਼ਨ ਵਾਲੇ ਕੀ ਕੁਛ ਕਰਦੇ ਆ, ਕੀ ਕਰਦੇ ਆ ਇੰਤਜ਼ਾਮ, ਉੱਥੇ ਜਾ ਕੇ ਵੀ ਉਹ ਕਰਦੇ ਆ। ਸਾਲੇ ਵੀਰਾਂ ਦਾ ਵੀ ਬੜਾ ਧੰਨਵਾਦ ਆ ਯਾਰ ਬਈ ਜਿਹੜੇ ਇੰਨੀ ਸੇਵਾ ਕਰ ਰਹੇ ਆ। ਤੇ ਸਾਨੂੰ ਵੀ ਕਦੇ ਜ਼ਰੂਰ ਦਿਓ ਬਾਈ ਉਧਰ ਮੌਕਾ ਜਾਂਗਾ ਜਦੋਂ, ਸਾਨੂੰ ਜ਼ਰੂਰ ਸੇਵਾ ਦਾ ਮੌਕਾ ਦਿਓ, ਸਾਡੇ ਬੰਨੀ ਜ਼ਰੂਰ ਆਇਓ, ਠੀਕ ਆ।
ਭਰਾਵਾ ਯਾਰ, ਇੰਨੀ ਜ਼ਿਆਦਾ ਸੇਵਾ ਕਦੇ ਸੋਚਿਆ ਵੀ ਨਹੀਂ ਸੀ ਵੀ ਇੰਨੀ ਜ਼ਿਆਦਾ ਸੇਵਾ ਹੋਊਗੀ ਇੱਥੇ ਆ ਕੇ। ਹਾਂ, ਇਹ ਸੇਵਾ ਵੀ ਕਿਸੇ ਕਿਸੇ ਦੇ ਹਿੱਸੇ ਆਉਂਦੀ ਆ। ਬਾਈ ਕਹਿੰਦਾ ਦੇਖ ਲਓ, ਪੈਲਸ ਦੇ ਦਿੱਤਾ ਯਾਰ, ਕਹਿੰਦਾ ਪੈਲਸ ਦੇ ਵਿੱਚ ਪੈ ਜਾਓ ਜਿਵੇਂ ਮਰਜ਼ੀ ਜਾਓ ਤੁਸੀਂ, ਲੰਗਰ ਹੀ ਲੈ ਕੇ ਆਉਂਗੇ। ਆਪਣੇ ਸਾਰੇ ਪਏ ਆ ਇੱਥੇ, ਬਸ ਗੱਦੇ ਲਾ ਕੇ ਕਹਿੰਦੇ ਉਹ ਕਰ ਲਓ, ਗੱਦੇ ਲਾ ਲਏ ਕੁਛ ਇਹਨਾਂ ਕੋਲ ਆਪਦੇ ਕੋਲ ਗੱਦੇ ਬਹੁਤ ਪਏ ਸੀ ਭਰਾਵਾਂ ਕੋਲੇ। ਤੇ ਹੁਣ ਬਸ ਰੋਟੀ ਚਿਣੀ ਜਾਂਦੇ ਆ, ਰੋਟੀ ਦੀ ਕਰਦੇ ਆ ਤਿਆਰੀ। ਮੁੰਡੇ ਜਿੰਨੇ ਵੀ ਇੱਥੇ ਖੜੇ ਨੇ ਸਾਰੇ ਆਪਦੀ ਪੜ੍ਹਾਈ ਕਰਦੇ ਆ। ਪੜ੍ਹਾਈ ਦੇ ਨਾਲ ਨਾਲ ਇਹਨਾਂ ਨੇ ਇਹ ਵੀ ਕੰਮ ਕੀਤਾ ਵੀ ਇਹ ਵੀ ਕਹਿੰਦੇ ਵੀ ਹੁਣ ਜਦੋਂ ਹੜ੍ਹ ਪੀੜਤਾਂ ਦੇ ਵਾਸਤੇ ਵੀ ਕਹਿੰਦੇ ਅਸੀਂ ਵੀ ਕੁਝ ਕਰੀਏ। ਤੇ ਤੁਸੀਂ ਐਂ ਦੇਖ ਲਓ ਭਰਾ, ਇਹਨਾਂ ਨੇ ਮਟਰ ਪਨੀਰ ਨਾਲ ਰਾਇਤਾ, ਨਾਲ ਚੌਲ, ਸਲਾਦ ਹੋ ਗਿਆ, ਸਾਰਾ ਕੁਝ ਇਹ ਆਹ ਮੁੰਡੇ ਖੜੇ ਨੇ ਜਿੰਨੇ, ਇਹਨਾਂ ਨੇ ਇੰਤਜ਼ਾਮ ਕਰਕੇ ਦਿੱਤਾ। ਤੇ ਇਹਨਾਂ ਨਾਲ ਹੋਰ ਵੀ ਕਈ ਭਰਾ ਨੇ। ਤੇ ਬਸ ਇਹ ਕਹਿੰਦੇ ਵੀ ਹੁਣ ਹੜ੍ਹ ਪੀੜਤਾਂ ਤੇ ਜਿਹੜੇ ਰਾਸ਼ਨ ਲੈ ਕੇ ਆ ਰਹੇ ਆ ਭਰਾ, ਵੀ ਉਹਨਾਂ ਰਾਸ਼ਨ ਸਹੀ ਥਾਂ ਪਹੁੰਚਾਉਣ ਵਾਸਤੇ ਵੀ ਆਪਾਂ ਇੱਕ ਯਤਨ ਕਰ ਰਹੇ ਹਾਂ ਵੀ ਉਹਨਾਂ ਸਹੀ ਥਾਂ ਤੇ ਰਾਸ਼ਨ ਜਾਵੇ। ਤੇ ਇਹਨਾਂ ਨੇ ਸਾਰਾ ਜਿਹੜਾ ਅਰੇਂਜਮੈਂਟ ਆ, ਜਿੰਨੇ ਵੀ ਆ ਮੁੰਡੇ ਫਿਰਦੇ ਆ, ਇਹਨਾਂ ਨੇ ਸਾਰਾ ਅਰੇਂਜਮੈਂਟ ਇਹ ਕਰਕੇ ਦਿੱਤਾ ਗਾ। ਆ ਜਿਹੜਾ ਇੱਥੇ ਵੀ ਇਹਨਾਂ ਨੇ ਗੱਦੇ ਗੁੱਦੇ ਪੂਰੇ ਰੱਖ ਕੇ, ਪੈਲਸ ਆ ਇਹ ਬਹੁਤ ਵੱਡਾ, ਪੈਲਸ ਦੇ ਮਾਲਕ ਦੇ ਨਾਲ ਇਹ ਸਾਰੇ ਜੁੜੇ ਹੋਏ ਆ ਭਰਾ ਆਪਣੇ। ਤੇ ਕੁਛ ਕੁ ਮੁੰਡੇ ਤੁਸੀਂ ਇਹ ਵੀ ਦੇਖ ਲਓ ਵੀ ਇੱਥੇ ਕੰਮ ਵੀ ਕਰਦੇ ਹੈਗੇ, ਉਹ ਮੁੰਡਿਆਂ ਨੇ ਬਹੁਤ ਸਾਥ ਦਿੱਤਾ ਹੈਗਾ ਵੀ ਆਪਦਾ ਰੋਟੀ ਟੁੱਕ ਟਾਈਮ ਸਿਰ ਬਣਾ ਕੇ ਸਾਰੇ ਮੁੰਡਿਆਂ ਨੂੰ ਵਰਤਾਇਆ ਹੈਗਾ। ਤੇ ਇਹ ਵੀ ਨਹੀਂ ਕੋਈ ਕੱਚ ਵੀ ਨਹੀਂ ਛੱਡੀ ਯਾਰ ਸੇਵਾ ਦੇ ਵਿੱਚ। ਮੈਂ ਸੋਚ ਵੀ ਆਪਾਂ ਜਿਵੇਂ ਕਹਿੰਦੇ ਵਿਆਹ ਦਾ ਪ੍ਰੋਗਰਾਮ ਕਰਦੇ ਹਾਂ, ਵਿਆਹ ਵਾਲਾ ਪ੍ਰੋਗਰਾਮ ਹੀ ਕਰਤਾ ਇੱਕ ਤਰ੍ਹਾਂ ਦਾ ਮੁੰਡਿਆਂ ਨੇ ਸਾਰਿਆਂ ਨੇ। ਤੇ ਕੋਈ ਵੀ ਇਹੋ ਜਿਹਾ ਨੇ, ਸਾਰੇ ਬੰਦੇ ਅਸੀਸ ਦੇ ਰਹੇ ਆ ਇਹਨਾਂ ਨੂੰ ਪੂਰੀ ਵੀ ਹਾਂ ਯਾਰ ਵੀ ਸਾਡਾ ਭੁੱਖਿਆਂ ਦਾ ਢਿੱਡ ਭਰਤਾ, ਕਿਉਂਕਿ ਸਵੇਰ ਦਾ ਕੁਝ ਨਹੀਂ ਖਾਧਾ ਸੀ। ਤੇ ਬਾਈਆਂ ਨੇ ਜਮਾਂ ਟਾਈਮ ਸਿਰ ਅਰੇਂਜਮੈਂਟ ਕਰਕੇ 8 ਵਜੇ ਨੂੰ ਸਾਰੀ ਰੋਟੀ ਬਾਈ ਤਿਆਰ ਕਰਕੇ, ਨਾਲੇ ਆਪਾਂ ਇਹਨਾਂ ਕੋਲੇ ਆਏ ਵੀ 6 ਵਜੇ ਤੇ 8 ਵਜੇ ਨੂੰ ਸਾਰੀ ਰੋਟੀ ਤਿਆਰ ਕਰਕੇ ਭਰਾਵਾਂ ਨੇ ਯਾਰ ਮੂਹਰੇ ਰੱਖਤੀ ਆ। ਇੰਨੇ ਸੋਹਣੇ ਅਰੇਂਜਮੈਂਟ ਤਾਂ ਮੈਂ ਕਦੇ ਕਿਤੇ ਵੀ ਨਹੀਂ ਦੇਖੇ। ਤੁਸੀਂ ਐ ਦੇਖੋ ਜੀ, ਨਾਲੇ ਮੁੰਡੇ ਇਹ ਸਾਰੇ ਪੜ੍ਹਾਈ ਕਰਦੇ ਆ ਤੇ ਨਾਲ ਨਾਲ ਸਾਰੇ ਜਣੇ ਇਹ ਆਹ ਸੇਵਾ ਵੀ ਕਰਦੇ ਹੈਗੇ। ਇਹ ਸੇਵਾ ਇਹਨਾਂ ਨੂੰ ਕਦੇ ਨਾ ਕਦੇ ਤਾਰੂਗੀ ਜ਼ਿੰਦਗੀ 'ਚ ਜ਼ਰੂਰ, ਕਿਉਂਕਿ ਦੇਖੋ ਹਰੇਕ ਰੀਤ ਅੱਡੋ ਅੱਡ ਹੁੰਦਾ ਨਾ ਸਿਸਟਮ। ਇਹ ਮੁੰਡਿਆਂ ਦਾ ਨੇ ਆਪਦੀ ਪੜ੍ਹਾਈ ਦੇ ਨਾਲ ਨਾਲ ਇਹ ਕੰਮ ਵੀ ਤੋਰ ਰੱਖਿਆ ਹੈਗਾ ਵੀ ਆਪਾਂ ਲੋਕ ਸੇਵਾ ਵੀ ਜ਼ਰੂਰ ਕਰਨੀ। ਇੱਕ ਭਰਾ ਇੱਧਰ ਬੈਠਾ ਜਿਹੜਾ ਆਹ ਗੱਲਾਂ ਕਰ ਰਿਹਾ, ਇਹ ਵੀ ਤਾਂ ਸਵੇਰੇ ਲੈ ਕੇ ਜਾਊਗਾ ਆਪਾਂ ਨੂੰ ਨਾਲ। ਤੇ ਇੱਧਰ ਇਹਨਾਂ ਨੇ ਗੱਦੇ ਗੁੱਦੇ ਲਾ ਤੇ ਤੇ ਕੂਲਰ ਲਾ ਤੇ ਆ, ਕੂਲਰਾਂ ਦਾ ਪ੍ਰਬੰਧ ਕਰਤਾ, ਗੱਦਿਆਂ ਦਾ ਕਰਤਾ, ਸਾਰਾ ਕੁਝ A to Z ਪ੍ਰਬੰਧ ਕਰਕੇ ਇਹਨਾਂ ਨੇ ਰੱਖਤਾ। ਪਾਣੀ ਦਾ ਪ੍ਰਬੰਧ ਹੋ ਗਿਆ। ਨਹੀਂ ਇੱਧਰ ਇੰਨੀ ਚੀਜ਼ ਮਹਿੰਗੀ ਆ, ਆਪਾਂ ਸੋਚ ਵੀ ਨਹੀਂ ਸਕਦੇ। ਜੇ ਆਪਾਂ ਉਹ ਪੈਲਸ ਲਈਏ ਤਾਂ 50,000, 60,000 ਰੁਪਏ ਦਾ ਕੰਮ ਹੈ ਤੇ ਉੱਤੋਂ ਰਹਿੰਦਾ ਖੂੰਹਦਾ ਐਂ ਹੁੰਦਾ ਲੱਖ ਰੁਪਏ ਦਾ ਕੰਮ ਹੁੰਦਾ ਪੈਲਸ ਦਾ, ਮੰਨ ਕੇ ਚੱਲੋ ਜੇ ਆਪਾਂ ਇੱਕ ਰਾਤ ਦਾ ਉਹ ਕਰਦੇ ਆ। ਤੇ ਦੂਜਾ ਨੰਬਰ ਤੁਸੀਂ ਇਹ ਸੋਚ ਲਓ ਵੀ ਖਾਣ ਪੀਣ ਦਾ ਤੁਸੀਂ ਦੇਖ ਲਓ, ਭਰਾ ਮੇਰੇ ਨੇ ਮੰਨ ਕੇ ਚੱਲੋ ਵੀ ਅੱਜ 1.5 ਲੱਖ ਰੁਪਏ ਦਾ ਅਰੇਂਜਮੈਂਟ ਕਰਤਾ। 70 ਜਾਣੇ ਆ ਅਸੀਂ, 70 ਜਾਣਿਆਂ ਨੂੰ ਰੋਟੀ ਖਵਾਈ ਆ। ਇਹ ਇਹੋ ਜਿਹਾ ਇਦੂੰ ਵੱਡਾ ਪੁੰਨ ਮੈਨੂੰ ਲੱਗਦਾ ਹੋ ਹੀ ਨਹੀਂ ਸਕਦਾ ਭਰਾਵਾਂ ਵਾਸਤੇ, ਕਿਉਂਕਿ ਇਹ ਵੀ ਇੱਕ ਸੰਸਥਾ ਦੇ ਨਾਲ ਹੀ ਸਮਝ ਲਓ, ਇਹਨਾਂ ਨੇ ਆਪਦੀ ਸੰਸਥਾ ਹੀ ਬਣਾ ਰੱਖੀ ਆ ਵੀ ਅਸੀਂ ਲੋਕਾਂ ਦਾ ਵੀ ਇੱਕ ਭਲਾ ਹੀ ਕਰਨਾ ਗਾ। ਇਹਨਾਂ ਭਰਾਵਾਂ ਦਾ ਬਹੁਤ ਦਿਲ ਤੋਂ ਧੰਨਵਾਦ ਕਰਦੇ ਹਾਂ ਵੀ ਯਾਰ ਆਪਾਂ ਨੂੰ ਸਾਰੇ ਸਾਨੂੰ ਭੁੱਖੇ ਸੀ ਤੇ ਭੁੱਖਿਆਂ ਨੂੰ ਟਾਈਮ ਸਿਰ ਰੋਟੀ ਖਵਾਤੀ, ਕਿਉਂਕਿ ਸਵੇਰ ਦੇ ਤੁਰੇ ਫਿਰਦੇ ਸੀ ਇੱਦਾਂ ਹੀ। ਤੇ ਇਹ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਇਹੋ ਜਿਹਾ ਅਰੇਂਜਮੈਂਟ ਮੈਂ ਕਦੇ ਜ਼ਿੰਦਗੀ ਦੇ ਵਿੱਚ ਕਿਤੇ ਵੀ ਨਹੀਂ ਦੇਖਿਆ ਜਿਹੋ ਜਿਹਾ ਇਹਨਾਂ ਨੇ ਕਰਕੇ ਰੱਖਤਾ ਗਾ।